ਅੱਜ ਤੋਂ ਪਹਿਲਾਂ ਦੀਆਂ ਸਰਕਾਰਾਂ ਨੇ ਅਜਿਹਾ ਕੋਈ ਕੰਮ ਕੀਤਾ ਹੀ ਨਹੀਂ ਅਤੇ ਪੰਜਾਬ ਦੀ ਜਵਾਨੀ ਤੇ ਪੰਜਾਬ ਦੇ ਨੌਜਵਾਨ ਨਸ਼ੇ ਦੇ ਆਦੀ ਹੋ ਗਏ ਸਨ, ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪਹਿਲੀ ਵਾਰ ਪੰਜਾਬ ਅੰਦਰ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਗਈ ਹੈ ਤੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਪਿੰਡ-ਪਿੰਡ ਤੇ ਘਰ-ਘਰ ਪਹੁੰਚ ਕੇ ਲੋਕਾਂ ਨੂੰ ਹੁਣ ਜਾਗਰੂਕ ਕੀਤਾ ਜਾ ਰਿਹਾ ਹੈ। ਦਰਅਸਲ ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਸੋਨੀਆ ਮਾਨ ਦੇ ਵੱਲੋਂ ਕੀਤਾ ਗਿਆ। ਯੁੱਧ ਨਸ਼ਿਆਂ ਦੇ ਵਿਰੁੱਧ ਮਾਝਾ ਜ਼ੋਨ ਦੇ ਇੰਚਾਰਜ ਨੇ, ਜਿਨ੍ਹਾਂ ਵਿਧਾਨ ਸਭਾ ਹਲਕਾ ਪੋਹਾ ਦੇ ਪਿੰਡ ਫਰੀਦਾਨਗਰ, ਇਸ ਦੇ ਨਾਲ ਪਪਿਆਲ ਤੇ ਨਵਾਂ ਪਿੰਡ ਵਿਖੇ ਯੁੱਧ ਨਸ਼ਿਆਂ ਦੇ ਵਿਰੁੱਧ ਰੈਲੀ ਕੱਢੀ ਹੈ ਤੇ ਨੌਜਵਾਨਾਂ ਨੂੰ ਵੀ ਸੰਬੋਧਨ ਕੀਤਾ ਹੈ। ਤੇ ਇਸ ਮੌਕੇ ਹੋਰਨਾਂ ਤੋਂ ਇਲਾਵਾ ਠਾਕੁਰ ਮਨੋਹਰ ਸਿੰਘ, ਚੇਅਰਮੈਨ ਮਾਰਕੀਟ ਕਮੇਟੀ ਨਰੋਟ ਜੈਮਲ ਸਿੰਘ, ਇਸ ਦੇ ਨਾਲ ਉਰਮਿਲਾ ਦੇਵੀ ਸਰਪੰਚ ਪਿੰਡ ਕਟਾਰੂਚੱਕ ਤੇ ਸ਼੍ਰੀ ਲਾਲ ਚੰਦ ਕਟਾਰੂਚੱਕ ਕੈਬਨਿਟ ਮੰਤਰੀ, ਉਹਨਾਂ ਦੇ ਧਰਮ ਪਤਨੀ ਨਰੇਸ਼ ਕੁਮਾਰ ਸੈਣੀ ਜ਼ਿਲ੍ਹਾ ਪ੍ਰਧਾਨ BC cell Pathankot ਤੇ ਇਸ ਦੇ ਨਾਲ ਪਵਨ ਕੁਮਾਰ ਬਲਾਕ ਪ੍ਰਧਾਨ ਤੇ ਹੋਰ ਆਮ ਆਦਮੀ ਪਾਰਟੀ ਦੇ ਵਰਕਰ ਮੌਜੂਦ ਸਨ।
ਜਿਨ੍ਹਾਂ ਨੂੰ ਲੋੜ ਹੋਵੇਗੀ, ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੋ।
ਦੇਖੋ ਜੀ, ਮੈਨੂੰ ਇਹ ਲੱਗਦਾ ਹੈ ਕਿ ਪਹਿਲੀਆਂ ਸਰਕਾਰਾਂ ਨੇ ਅੱਜ ਤੱਕ ਇਹੋ ਜਿਹਾ ਕੋਈ ਕੰਮ ਨਹੀਂ ਕੀਤਾ। 70 ਸਾਲ ਹੋ ਗਏ ਹੈ, ਨਸ਼ਿਆਂ ਦੇ ਵਾਅਦੇ ਦਿੱਤੇ ਗਏ ਆ, ਨਸ਼ਿਆਂ ਦੇ ਉੱਤੇ ਪੋਲਿਟਿਕਸ ਕੀਤੀ ਗਈ ਹੈ, ਸਰਕਾਰਾਂ ਬਣਾਈਆਂ ਗਈਆਂ ਨੇ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਹਿਲੀ ਵਾਰੀ ਗਰਾਊਂਡ ਲੈਵਲ ਦੇ ਉੱਤੇ ਜਾ ਕੇ ਅਸੀਂ ਕੰਮ ਕਰ ਰਹੇ ਹਾਂ ਨਸ਼ਿਆਂ ਦੇ ਉੱਤੇ। ਸਾਡੀਆਂ ਦੇਖੋ, ਜ਼ੋਨ ਤੋਂ ਲੈ ਕੇ, ਡਿਸਟ੍ਰਿਕਟ ਤੋਂ ਲੈ ਕੇ ਅਸੈਂਬਲੀ ਕੋਆਰਡੀਨੇਟਰਸ ਤੱਕ ਬਣ ਚੁੱਕੇ ਹੈ। ਹੁਣ ਅਸੀਂ ਗਰਾਊਂਡ ਤੱਕ ਜਾ ਰਹੇ ਹਾਂ। ਸਾਡੇ ਗਰਾਸ ਰੂਟ ਲੈਵਲ ਦੀਆਂ ਕਮੇਟੀਆਂ ਵੀ ਬਣਨਗੀਆਂ, ਜਿਹਦੇ ਵਿੱਚ ਉਹਨਾਂ ਦਾ ਕੰਮ ਹੀ ਇਹੀ ਹੋਊਗਾ ਕਿ ਨਸ਼ਾ ਤਸਕਰਾਂ ਨੂੰ ਫੜਾਉਣਾ ਔਰ ਪੇਸ਼ੈਂਟਸ ਨੂੰ ਹਸਪੀਟਲ ਦੇ ਵਿੱਚ ਜਾ ਕੇ ਉਹਨਾਂ ਦਾ ਜਿਹੜਾ ਆ ਇਲਾਜ ਕਰਾਉਣਾ। ਸੋ ਅਸੀਂ ਇਹੀ ਮੋਟੀਵੇਸ਼ਨਲ ਚੀਜ਼ਾਂ, ਜਿਹੜੇ ਆ ਪ੍ਰੋਗਰਾਮਸ ਹੈ ਸਾਡੇ ਯਾਤਰਾ ਦੇ, ਇਸੇ ਕਰਕੇ ਚੱਲ ਰਿਹਾ ਹੈ, ਸੋ that ਕਿ ਈਚ ਐਂਡ ਐਵਰੀ ਵਿਲੇਜ ਅਸੀਂ ਜਿਹੜਾ ਜਾਗਦਾ ਇੱਕ ਬੂਟਾ ਹੈ ਉਹ ਲਾ ਸਕੀਏ। ਵੇਖੋ ਜੀ, ਨੈਕਸਟ ਫਿਊਚਰ ਪਲਾਨਸ ਇਹੀ ਹੈ ਕਿ ਅਸੀਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਾਉਣੀਆਂ ਨੇ ਔਰ ਜਿਹੜੀਆਂ ਕਮੇਟੀਆਂ ਕਿ ਲਗਾਤਾਰ ਪਿੰਡਾਂ ਦੇ ਵਿੱਚ ਕੰਮ ਕਰਨਗੀਆਂ, ਲੋਕਾਂ ਨੂੰ ਸਹੂਲਤਾਂ ਦੇਣਗੀਆਂ ਔਰ ਇੱਕ ਜਿਹੜੀ ਨਸ਼ਾ ਮੁਕਤੀ ਦੀ ਸਾਡੀ ਜਥੇਬੰਦੀ ਹੈ, ਗਰਾਸ ਰੂਟ ਲੈਵਲ ਤੱਕ ਬਣੂਗੀ। ਸਾਡਾ ਜਿਹੜਾ ਝੰਡਾ ਡੰਡਾ ਹੈ, ਉਹ ਸਾਡੇ ਲੋਕਾਂ ਦੇ ਹੱਥ ਦੇ ਵਿੱਚ ਹੋਊਗਾ, ਸਾਡੇ ਲੋਕਾਂ ਦੇ ਘਰਾਂ ਦੇ ਉੱਤੇ ਹੋਊਗਾ ਨਸ਼ਾ ਮੁਕਤੀ ਦਾ। ਅਸੀਂ ਚਾਹੁੰਦੇ ਹਾਂ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਵਾਈਏ। ਦੇਖੋ ਜੀ, ਮੈਨੂੰ ਇਹ ਲੱਗਦਾ ਹੈ ਕਿ ਜਿਹੜੇ ਡਰੋਨਸ ਆਉਂਦੇ ਹੈ, ਨਸ਼ੇ ਵਾਲੇ ਡਰੋਨਸ ਆਉਂਦੇ ਆ, ਉਹ ਡਰੋਨਸ ਨਹੀਂ ਹੋਣੇ ਚਾਹੀਦੇ ਔਰ ਇਹਦੇ ਉੱਤੇ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ ਹੈ। ਇਹਦੇ ਵਿੱਚ ਸੈਂਟਰ 'ਚ ਬੈਠੀ ਸਰਕਾਰ ਨੂੰ ਸਭ ਤੋਂ ਜ਼ਿਆਦਾ ਵੱਡਾ ਐਕਸ਼ਨ ਲੈਣਾ ਚਾਹੀਦਾ ਹੈ, ਕਿਉਂਕਿ ਇੰਡੀਅਨ ਸਿਕਿਉਰਿਟੀ ਸਿਸਟਮ ਜਿਹੜਾ ਹੈ ਸਾਡੇ ਸੈਂਟਰ ਦੇ ਹੱਥ ਦੇ ਵਿੱਚ ਹੈ ਔਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਸੈਂਟਰ ਦੇ ਵਿੱਚ ਕਿਹੜੀ ਸਰਕਾਰ ਹੈ ਇਸ ਟਾਈਮ ਦੇ ਉੱਤੇ। ਮੈਂ ਇਹੀ ਪ੍ਰਾਈਮ ਮਿਨਿਸਟਰ ਮੋਦੀ ਦੇ ਅੱਗੇ ਰਿਕੁਐਸਟ ਕਰਦੀ ਹਾਂ ਕਿ ਜਿਹੜਾ ਸਾਡੇ ਇੱਥੇ ਨਸ਼ਾ ਆ ਰਿਹਾ ਹੈ, ਡਰੋਨਸ ਦੇ ਥਰੂ ਆ ਰਿਹਾ ਹੈ, ਸਾਡੇ ਬੱਚੇ ਇੰਨੇ ਅਫੈਕਟ ਹੋ ਰਹੇ ਹੈ, ਕਿਉਂ ਨਹੀਂ ਤੁਸੀਂ ਉਹਨਾਂ ਡਰੋਨਸ ਨੂੰ ਰੋਕਣ ਦਾ ਕੋਈ ਮਤਲਬ ਡਰੋਨ ਨੂੰ ਸੀਜ਼ ਕਰਨ ਦਾ ਕੋਈ ਸਿਸਟਮ ਬਣਾਉਂਦੇ? ਇੱਥੇ ਲੱਗਦਾ ਬਾਰਡਰ ਦੇ ਉੱਤੇ, ਇੱਥੇ ਬਾਰਡਰ ਦੇ ਉੱਤੇ ਲੋਕੀ ਬੈਠੇ ਆ ਜਿਹੜੇ, ਉਹਨਾਂ ਦੀ ਜਾਨ ਹਮੇਸ਼ਾ ਖਤਰੇ ਦੇ ਵਿੱਚ ਹੈ ਇਸ ਚੀਜ਼ਾਂ ਨੂੰ ਲੈ ਕੇ, ਡਰੋਨਸ ਨੂੰ ਲੈ ਕੇ। ਸੋ ਬੇਸਿਕਲੀ ਇਹ ਜਿਹੜੇ ਸਿਸਟਮਸ ਹੈ ਨਸ਼ੇ ਨੂੰ ਰੋਕਣ ਵਾਸਤੇ, ਜਿਹੜੇ ਡਰੋਨਸ ਆਂਦੇ ਆ ਉਧਰੋਂ, ਉਹਨਾਂ ਨੂੰ ਰੋਕਣ ਵਾਸਤੇ ਇੱਕ ਬਕਾਇਦਾ ਇੱਕ ਸਿਸਟਮ ਹੋਣਾ ਚਾਹੀਦਾ ਉਹਨਾਂ ਨੂੰ ਸੀਜ਼ ਕਰਨ ਵਾਸਤੇ।